ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਤਣਾਅਪੂਰਨ ਮਾਹੌਲ ਚੱਲ ਰਿਹਾ ਹੈ, ਇਸੇ ਦੇ ਵਿਚਕਾਰ ਜਿਹੜਾ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ punjab ਦੇ ਬਾਰਡਰ ਏਰੀਆ ਜਿਹੜੇ ਨੇ, ਉੱਥੋਂ ਦੇ ਲੋਕ, ਕਾਫੀ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਸੀ ਕਿ ਉਹ ਲੋਕ ਆਪਣੇ ਘਰ ਖਾਲੀ ਕਰਕੇ ਜਿਹੜਾ ਉੱਥੋਂ ਦੀ ਜਾ ਰਹੇ ਨੇ, ਕਿਉਂਕਿ ਮਾਹੌਲ ਇਦਾਂ ਦਾ ਬਣਿਆ ਹੋਇਆ ਹੈ, ਫੌਜ ਵੱਲੋਂ ਜਿਹੜਾ ਹੈ ਕਿਸੇ ਵੇਲੇ ਵੀ ਜਿਹੜਾ ਕੋਈ ਕਾਰਵਾਈ ਹੋ ਸਕਦੀ ਹੈ, ਜਿਹੜੇ ਦੁਸ਼ਮਣ ਦੇਸ਼ ਹੈ ਉਸ ਵੱਲੋਂ ਕੋਈ ਵੀ ਜਿਹੜਾ ਹੈ ਇਦਾਂ ਦੀ ਕਾਰਵਾਈ ਹੋ ਸਕਦੀ ਹੈ ਕਿ ਲੋਕਾਂ ਨੂੰ ਆਪਣਾ ਬਚਾਅ ਕਰਨ ਵਾਸਤੇ ਘਰ ਖਾਲੀ ਕਰਨਾ ਪਏਗਾ। ਪਰ ਉੱਥੇ ਹੀ ਦੂਜੇ ਪਾਸੇ ਇਦਾਂ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਹੜਾ ਕਿ ਇੱਕ ਸਰਹੱਦੀ ਏਰੀਏ ਦਾ ਪਿੰਡ ਹੈ, ਜਿੱਥੋਂ ਦੇ ਲੋਕ ਆਪਣਾ ਪਿੰਡ ਖਾਲੀ ਕਰਨ ਲਈ ਬਿਲਕੁਲ ਵੀ ਨਹੀਂ ਮੰਨ ਰਹੇ। ਉਹ ਲੋਕ ਉਸੇ ਪਿੰਡ ਦੇ ਵਿੱਚ ਹੀ ਰਹਿ ਰਹੇ ਨੇ, ਹਾਲਾਂਕਿ ਮਾਹੌਲ ਇਦਾਂ ਦਾ ਬਣਿਆ ਹੋਇਆ ਹੈ। ਬੀਤੀ ਰਾਤ ਵੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਗਈ ਹੈ, ਪਰ ਉਸ ਦੇ ਬਾਵਜੂਦ ਵੀ ਲੋਕ ਆਖਰ ਕਿਉਂ ਆਪਣਾ ਘਰ ਨਹੀਂ ਖਾਲੀ ਕਰ ਰਹੇ? ਤੁਸੀਂ ਆਪ ਦੇਖ ਸਕਦੇ ਹੋ ਤਸਵੀਰਾਂ, ਕਿਸ ਤਰੀਕੇ ਨਾਲ ਲੋਕੀ ਆਪਣੇ ਘਰ ਦੇ ਕੰਮ ਉਸੇ ਤਰੀਕੇ ਨਾਲ ਕਰ ਰਹੇ ਨੇ। ਰੈਗੂਲਰ ਜਿਵੇਂ ਲੋਕ ਆਪਣੇ ਘਰਾਂ 'ਚ ਬੈਠੇ ਹੁੰਦੇ ਨੇ, ਉਸੇ ਤਰੀਕੇ ਨਾਲ ਬੈਠੇ ਨੇ। ਤੇ ਉਹ ਇਦਾਂ ਦਾ ਕੀ ਗੱਲ ਹੈ, ਕੀ ਕਾਰਨ ਹੈ ਕਿ ਉਹ ਘਰ ਕਿਉਂ ਨਹੀਂ ਖਾਲੀ ਕਰ ਰਹੇ, ਤੁਹਾਨੂੰ ਸੁਣਾਉਂਦੇ ਹਾਂ।
ਵਧੀਆ ਹੈ ਪਿੰਡ ਦੇ ਹਾਲਾਤ ਅਜੇ ਤਾਂ। ਹਾਂ, ਅੱਗੇ ਹੁਣ ਕੀ ਪਤਾ ਕਿਆ ਹੋਣਾ ਹੈ।
ਅੱਛਾ।
ਹਾਂ, ਅਜੇ ਕੋਈ ਪਤਾ ਨਹੀਂ ਲੱਗਦਾ, ਅਸੀਂ ਤਾਂ ਜਿਵੇਂ ਵੀ ਕੋਈ ਪਤਾ ਨਹੀਂ। ਹਾਂ, ਅੱਗੇ ਦਾ ਹੁਣ ਕੀ ਪਤਾ ਕੀ ਬਣਨਾ ਹੈ। ਤੋ ਕਰਨਾ ਨਹੀਂ ਸੀ, ਹਮਲਾ ਤਾਂ ਕਰਾਂਗੇ। ਅਸੀਂ ਤਾਂ ਤਾਂ ਹੀ ਬੈਠੇ, ਹਮਲੇ ਪਿੱਛੇ ਹੀ ਬੈਠੇ ਹੈ।
ਹਾਂ।
ਹਾਂ, ਜੋ ਕਰ ਸਕਦੇ ਨੇ ਤਾਂ ਆਪਾਂ ਵੀ ਕਰ ਸਕਨੇ ਹਾਂ ਹਮਲਾ। ਹਾਂ, ਬੀਐਸਐਫ ਵਾਲੇ ਸਾਡੇ ਖਾਤਰ ਬੈਠੇ ਨੇ। ਹੁਣ ਇਹ ਥੋੜਾ ਹੈਗਾ ਵੀ ਹੁਣ ਉਹਨਾਂ ਨੂੰ ਛੱਡ ਕੇ ਭੱਜ ਜਾਵਾਂਗੇ। ਉਹ ਤਾਂ ਕਰਾਂਗੇ ਹਮਲਾ ਤਾਂ। ਹਾਂ, ਵਧੀਆ ਕੀਤਾ, ਬਹੁਤ ਵਧੀਆ ਕੀਤਾ। ਉਗਰਵਾਦੀ ਖਤਮ ਕਰਨੇ ਚਾਹਨੇ ਆ ਵੀ ਉਹ ਜਦੋਂ ਆਪਾਂ ਨੂੰ ਹਮਲਾ ਕਰ ਸਕਦੇ ਨੇ ਤਾਂ ਆਪਾਂ ਵੀ ਕਰ ਸਕਨੇ ਹਾਂ। ਹਾਂ, ਇਹ ਬਹੁਤ ਵਧੀਆ ਕੀਤਾ ਨੇ। ਕਿਧਰੇ ਨਹੀਂ ਜਾਵਾਂਗੇ, ਇੱਥੇ ਹੀ ਬਵਾਂਗੇ, ਲੜਾਈ ਲੜਾਂਗੇ ਇਹਨਾਂ ਦੇ ਨਾਲ।
ਅੱਛਾ।
ਹਾਂ, ਕਿਤੇ ਜਾਣਾ? ਬਾਲ ਬੱਚੇ ਨੂੰ ਪਿੱਛਾ ਕਰ ਦਿਆਂਗੇ ਤੇ ਜਿਹੜੇ ਵੱਡੇ ਆ ਲੜਾਂਗੇ। ਆਹੋ, ਅਜੇ ਤਾਂ ਠੀਕ ਨੇ।
ਕੋਈ ਡਰ ਨਹੀਂ ਲੱਗਦਾ?
ਨਾ, ਨਾ।
ਰਾਤੀ ਫਿਰ ਰਾਤ ਕਿਵੇਂ ਕੱਟਦੇ ਜੇ? ਬਹਿ ਕੇ ਕੱਟਦੇ?
ਨਾ, ਨਾ, ਸੌਂ ਕੇ ਕੱਟੀ ਦਾ ਹੈ ਅਸੀਂ ਤਾਂ। ਹਾਂ, ਸਾਨੂੰ ਕੀ ਲੋੜ ਹੈਗੀ ਕਿ ਬਹਿ ਕੇ ਕੱਟੀਏ?
ਅੱਛਾ।
ਐਵੇਂ ਥੋੜਾ ਜਨਤਾ ਵਾਸਤੇ ਬੈਠੇ ਨੇ।
ਮਾਹੌਲ ਇੱਥੇ ਤਾਂ ਜੇ ਠੀਕ ਹੈ ਸਾਡੇ ਬੰਨੇ ਤਾਂ, ਕੋਈ ਮਾੜਾ ਨਹੀਂ ਅਜੇ, ਕੋਈ ਸਾਨੂੰ ਕੋਈ ਸੁਣਾਈ ਨਹੀਂ ਹੋਈ। ਉਹ ਤਾਂ ਉਧਰ ਤੇ ਜੰਮੂ ਵਾਲੇ ਪਾਸੇ ਰੌਲਾ ਹੈਗਾ ਜਿੰਦੇ ਉਗਰਵਾਦੀਆਂ ਦਾ, ਤੇ ਉਧਰ ਹੀ ਕੋਈ ਹੱਲਾ ਕੀਤੀ ਖੜੇ ਨੇ। ਸਾਡੇ ਵਾਲੇ ਪਾਸੇ ਤੇ ਏਰੀਆ ਵਧੀਆ ਸਾਫ਼ ਹੈ ਜੀ। ਅਜੇ ਕੋਈ ਹਦਾਇਤ ਨਹੀਂ ਕਿਸੇ ਤਰ੍ਹਾਂ ਵੀ, ਕੋਈ ਨਹੀਂ ਅਫਸਰ ਆਇਆ, ਨਹੀਂ ਸਾਨੂੰ ਕੁਝ ਪੁੱਛਿਆ, ਨਹੀਂ ਦੱਸਿਆ। ਨਾ ਹੀ ਕਿਧਰੇ ਸਾਨੂੰ ਕੁਝ ਥਾਂ ਦਿੱਤਾ ਬਹਿਣ ਵਾਸਤੇ ਵੀ ਆਖਣ ਬਹਿ ਜਾਓ ਬਾਹਰ ਦਾ ਕੇ, ਕਿਉਂਕਿ ਬਾਰਡਰ ਤੇ ਬੈਠੇ ਹਾਂ, ਸਾਨੂੰ ਤਾਂ ਖਤਰਾ ਰਹਿਣਾ ਹੀ ਹੈ। ਤੇ ਅਜੇ ਤਾਂ ਕੋਈ ਨਹੀਂ ਕਿਸੇ ਤਰ੍ਹਾਂ ਕੋਈ ਡੀਸੀ ਦਾ ਆਰਡਰ ਨਹੀਂ ਆਇਆ ਜਾਂ ਕਿਸੇ ਹੋਰ ਅਫਸਰ ਦਾ। ਬੀਐਸਐਫ ਵਾਲੇ ਆਉਂਦੇ ਨੇ, ਕੋਈ ਡਰ ਨਹੀਂ ਆਪਾਂ ਨੂੰ, ਕਾਹਦਾ ਡਰ ਹੈ? ਅੱਗੇ ਹੁਣ ਮਾਹੌਲ ਜਿਹੜਾ ਚੱਲਦਾ ਪਿਆ, ਕੀ ਪਤਾ ਹੁਣ ਕਿਹੋ ਜਿਹਾ ਚੱਲਣਾ, ਕਿਹੋ ਜਿਹਾ ਨਹੀਂ ਚੱਲਣਾ। ਇਹ ਤਾਂ ਹੁਣ ਅੱਗੇ ਦੇਖਾਂਗੇ, ਜਿਹੜਾ ਕੱਲ੍ਹ ਹੋ ਗਿਆ ਤਾਂ ਹੋ ਹੀ ਗਿਆ।
ਤੇ ਅੱਜ ਤੋਂ ਹੁਣ ਅਜੇ ਠੀਕ ਹੈ ਨਾ, ਸਾਨੂੰ ਤਾਂ ਨਹੀਂ ਡਰ ਲੱਗਦਾ, ਅਸੀਂ ਹੁਣ ਹਿਲੇ ਖੜੇ ਆ ਇਸ ਕੰਮ ਤੇ।
ਅੱਛਾ, ਜਿਹੜਾ ਭਾਰਤ ਨੇ ਕਦਮ ਚੱਕਿਆ?
ਇਹ ਚੰਗਾ ਚੱਕਿਆ ਹੈ।
ਅੱਛਾ।
ਇਹਨਾਂ ਨੇ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਹੈ। ਅਜੇ ਵੀ ਜਿਹੜਾ ਹੋਰ ਉਹਨਾਂ ਨੁਕਸਾਨ ਕੀਤਾ, ਉਹ ਵੀ ਕਰਨਗੇ। ਇਹਨਾਂ ਨੇ ਹੋਰ ਨੁਕਸਾਨ ਕਰਦੇ ਪਏ ਨਾ ਪਾਕਿਸਤਾਨ ਵਾਲੇ।
ਜੀ।
ਚਾਹੇ ਉਗਰਵਾਦੀ ਕਰਦੇ ਨੇ ਜਾਂ ਉਹਨਾਂ ਦਾ ਕੋਈ ਹੋਰ ਹੈ, ਸਿਵਲ ਕਰਦਾ ਹੈ। ਉਹਨਾਂ ਨੇ ਹੋਰ ਆਹ ਤਿੰਨ ਬੰਦੇ ਸਰਦਾਰ ਮਾਰ ਦਿੱਤੇ ਨੇ। ਗ੍ਰੰਥੀ ਜਿਹੜਾ ਮਾਰਿਆ ਨੇ, ਇੱਕ ਹੋਰ ਇੱਕ ਲੜਕੀ ਮਾਰ ਦਿੱਤੀ। ਪਰ ਉਹਨਾਂ ਨੂੰ ਗਲਤ ਕਰਦੇ ਪਏ ਨੇ ਤੇ ਉਹਨਾਂ ਨੂੰ ਜਵਾਬ ਤਾਂ ਮਿਲਣਾ ਚਾਹੀਦਾ ਹੈ। ਇਹ ਤਾਂ ਫੌਜ ਦੇਵੇ ਦੀ ਜਵਾਬ ਪੂਰਾ, ਫੌਜ ਨੇ ਕਰਨਾ, ਹੁਣ ਸਿਵਲ ਤਾਂ ਕੋਈ ਕਰ ਨਹੀਂ ਸਕਦੇ।